ਕਦੋਂ ਦਾ ਕਬੱਡੀ ਦਾ ਸ਼ੌਂਕ ਪਿਆ ਤੇ ਕਦੋਂ ਦਾ ਤੁਸੀਂ ਖੇਡਦੇ ਆ ਰਹੇ ਹੋ?
ਤਿੰਨ ਚਾਰ ਸਾਲ ਹੋ ਗਏ ਕਬੱਡੀ ਖੇਡਦਿਆਂ। ਕਾਫੀ ਟਾਈਮ ਦਾ ਸ਼ੌਂਕ ਸੀ ਕਿ ਇੱਕ ਵਧੀਆ ਪਲੇਅਰ ਬਣਨਾ। ਇੱਕ ਘਰਦਿਆਂ ਦੀ ਬਹੁਤ ਸਪੋਰਟ ਆ ਕਿ ਕਈ ਨਿਕਲਣ ਨਹੀਂ ਦਿੰਦੇ ਚਲੋ ਘਰੋਂ ਬਾਹਰ, ਕਿ ਮੈਨੂੰ ਕਦੀ ਕਿਸੇ ਨੇ ਕਿਹਾ ਨਹੀਂ ਘਰੋਂ ਕਿ ਜਾਣਾ ਨਹੀਂ ਬਾਹਰ। ਸਪੋਰਟ ਕਰਦੇ ਅਤੇ ਇੱਥੋਂ ਤੱਕ ਪਹੁੰਚੇ ਹਾਂ।
ਮੈਨੂੰ ਇਸ ਧੀਏ, ਅੱਜ ਅੱਖਾਂ ਕਿਉਂ ਭਰ ਆਈਆਂ? ਅੱਜ ਅੱਖਾਂ 'ਚੋਂ ਅੱਥਰੂ ਕਿਉਂ ਆ ਗਏ? ਕੀ ਲੱਗਦਾ ਇਹ ਖੁਸ਼ੀ ਦੇ ਅੱਥਰੂ ਨੇ? ਹੈਂ, ਕਦੀ ਭਾਵੁਕ ਹੋ ਗਈਆਂ? ਕੀ ਲੱਗਦਾ ਵੀ ਇੰਨਾ ਕਦੀ ਮਾਨ ਸਨਮਾਨ ਕਦੀ ਮਿਲਿਆ ਕਦੀ ਸ਼ਰਨਜੀਤ ਨਾਲ ਕਦੀ?
ਹਾਂਜੀ, ਨਹੀਂ, ਬਹੁਤ ਬਹੁਤ ਧੰਨਵਾਦ। ਉਹਨਾਂ ਨੇ ਪਹਿਲੀ ਵਾਰ ਇੱਦਾਂ ਕੀਤਾ ਕਿ ਪਿੰਡ 'ਚੋਂ ਕਿਸੇ ਨੇ ਇੱਦਾਂ ਨਹੀਂ ਕੀਤਾ।
ਮਾਤਾ ਜੀ, ਧੀਆਂ ਨੇ ਅੱਜ ਚੰਗਾ ਮਾਨ ਸਨਮਾਨ ਕੀਤਾ, ਕਿੰਨੀ ਖੁਸ਼ੀ ਜ਼ਾਹਰ ਹੋ ਰਹੀ ਅੱਜ?
ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ।
ਹੂੰ
ਲੋਕਾਂ ਦੇ ਬੇਟੇ ਗਾਂਹ ਵੱਧਦੇ, ਮੇਰੀ ਧੀ ਵਧੀ ਹੈ। ਇਹ ਮੇਰਾ ਬੇਟਾ ਹੈ।
ਬਿਲਕੁਲ ਬੇਟਾ।
ਹਾਂਜੀ।
ਪਾਪਾ ਮਜ਼ਦੂਰ ਆ, ਕਿ ਮੰਮਾ ਵੀ ਘਰਾਂ 'ਚ ਕੰਮ ਕਰਦੇ ਆ, ਕਿ ਡਾਈਟ ਪੂਰੀ ਨਹੀਂ ਮਿਲਦੀ ਚਲੋ ਜਿੰਨੀ ਚਾਹੀਦੀ ਆ ਸਾਨੂੰ। ਸਰਕਾਰ ਵੀ ਕਾਫੀ ਚਲੋ ਡਾਈਟ ਡਿਪਾਰਟਮੈਂਟ ਦੀ ਜਿਹੜੀ ਆਉਂਦੀ ਆ ਇੰਨੀ ਨਹੀਂ ਹੁੰਦੀ, ਬਾਕੀ ਕੋਚ ਸਾਡੇ ਕਾਫੀ ਸਾਡੇ ਲਈ ਕਰਦੇ ਆ।
ਪਰ ਮਨ 'ਚ ਖੁਸ਼ੀ ਬੜੀ ਹੋਈ ਉਹਨਾਂ ਦੇ ਬੱਚਿਆਂ ਦੇ ਅੱਖਾਂ 'ਚ ਅੱਥਰੂ ਆ ਗਏ ਨੇ ਪਰਿਵਾਰ 'ਚ ਵੀ ਸਾ ਸਾਡੇ ਪਿੰਡ 'ਚੋਂ ਕਦੇ ਤੱਕ ਕਿਸੇ ਨੇ ਸਾਡਾ ਮਾਨ ਸਨਮਾਨ ਕੀਤਾ, ਭਾਈ ਬਲਵਿੰਦਰ ਸਿੰਘ ਨੇ ਬਹੁਤ ਮਾਨ ਸਨਮਾਨ ਕੀਤਾ। ਇਹ ਮਨ 'ਚ ਵਿਚਾਰ ਕਿੱਦਾਂ ਹੈ ਤੁਹਾਡਾ?
ਇਹ ਬੱਚਿਆਂ ਦੇ ਨਾ ਜਦੋਂ ਗਰੀਬ ਪਰਿਵਾਰ ਵੇਖੀਦੇ ਆ ਨਾ, ਅਮੀਰਾਂ ਦੇ ਨਾਲ ਤੇ ਫੋਟੋਆਂ ਵੀ ਲੋਕੀ ਖਿਚਾਉਂਦੇ ਆ ਤੇ ਅਮੀਰਾਂ ਦੇ ਨਾਲ ਡੱਬੇ ਵੀ ਲੈ ਕੇ ਜਾਂਦੇ ਆ, ਪਰ ਇਹੋ ਜਿਹੇ ਪਰਿਵਾਰਾਂ ਦੇ ਨਾਲ ਜਦੋਂ ਤੁਸੀਂ ਖਲੋਗੇ ਨਾ ਤੇ ਤੁਹਾਨੂੰ ਰੱਬ ਆਪੇ ਚੇਤੇ ਆਊਗਾ ਔਰ ਰੱਬ ਤੁਹਾਨੂੰ ਮਿਲਦਾ ਵੀ ਆ।
ਧੀਆਂ ਯਾਤਰਾ ਅੱਜ ਕੱਲ੍ਹ ਕਈਆਂ ਦੀਆਂ ਫੋਨਾਂ 'ਚ ਬੜੀਆਂ ਨੇ, ਰੀਲਾਂ ਬਣਾਉਂਦੀਆਂ ਨੇ, ਪਰ ਤੁਹਾਡੀ ਧੀਆਂ ਨੇ ਨਾਂ ਨਾਂ ਰੋਸ਼ਨ ਕੀਤਾ ਤੁਹਾਡਾ, ਕੀ ਕਹਿਣਾ ਚਾਹੋਗੇ?
ਇਹ ਪੋਤੀ ਆ।
ਪੋਤੇ ਆਏ।
ਇਹ ਦੋਵਾਂ ਬੱਚੀਆਂ ਨੂੰ ਮੈਂ ਵੇਖਿਆ ਵੀ ਰੋਂਦਿਆਂ ਆ ਵੀ ਅਸੀਂ ਆਪਣੇ ਘਰ ਬਣਾਉਣੇ ਆ, ਤੇ ਮੈਨੂੰ ਤਾਂ ਇਸ ਗੱਲ ਦੀ ਬੜੀ ਖੁਸ਼ੀ ਆ ਵੀ ਜਿਹੜਾ ਇਹਨਾਂ ਦੀ ਸੋਚ ਮੁੰਡਿਆਂ ਨਾਲੋਂ ਵੱਧ ਕੇ ਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ Punjabi lok channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਪਿੰਡ ਕਾਲੇ ਦੀਆਂ, ਜਿੱਥੇ ਕਿ ਦੋ ਧੀਆਂ ਪਿੰਡ ਦੀਆਂ ਨੇ ਬਹੁਤ ਮਾਣ ਰੋਸ਼ਨ ਕੀਤਾ ਪਿੰਡ ਦਾ ਤੇ ਪੂਰੇ ਪੰਜਾਬ ਦਾ, ਪੂਰੇ ਅੰਮ੍ਰਿਤਸਰ ਸਾਹਿਬ ਦਾ। ਇਹ ਜਿਹੜੀਆਂ ਦੋ ਧੀਆਂ ਨੇ ਤੁਸੀਂ ਦੇਖ ਸਕਦੇ ਹੋ, ਇੱਕ ਮੇਰੇ ਬੰਨੇ ਲਾਗੇ ਖੁਸ਼ੀ, ਇੱਕ ਸ਼ਰਨਜੀਤ ਆ। ਇਹ ਆਮ ਘਰਾਣੇ ਚੋਂ ਨੇ, ਆਮ ਪਰਿਵਾਰ ਚੋਂ ਨੇ, ਪਰ ਇਹਨਾਂ ਨੇ ਅੱਜ ਪਿੰਡ ਕਾਲਿਆਂ ਦਾ ਨਾਂ ਰੋਸ਼ਨ ਕਰ ਦਿੱਤਾ ਤੇ ਆਪਣੇ ਅੰਮ੍ਰਿਤਸਰ ਸਾਹਿਬ ਦਾ ਰੋਸ਼ਨ ਕੀਤਾ। ਇਹ ਛੋਟੀਆਂ ਧੀਆਂ ਨੇ, ਉਮਰਾਂ ਭਾਵੇਂ ਛੋਟੀਆਂ ਨੇ, ਪਰ ਹੌਸਲੇ ਬੜੇ ਬੁਲੰਦ ਨੇ। ਕਬੱਡੀ ਦੀਆਂ ਦੋਵੇਂ ਪਲੇਅਰ ਨੇ, ਦੋਵੇਂ ਜਾਫੀ ਨੇ ਅਤੇ ਨੈਸ਼ਨਲ ਦਾ ਖੇਡ ਕੇ ਆਈਆਂ ਨੇ, ਪਰ ਘਰਾਂ 'ਚ ਗਰੀਬੀ ਬੜੀ ਆ। ਮੈਂ ਕਹਿੰਦਾ ਘਰਾਂ ਦੇ ਹਾਲਾਤ ਬੜੇ ਮਾੜੇ ਨੇ। ਅੱਜ ਜਿਸ ਘਰ ਵਿੱਚ ਅਸੀਂ ਬੈਠੇ ਆ, ਇਹ ਇਹਨਾਂ ਦਾ ਘਰ ਨਹੀਂ ਆ, ਇਹ ਸਾਡੇ ਜਿਹੜੇ ਪਿੰਡ ਦੇ ਮੋਹਤਬਾਰ ਨੇ ਭਾਈ ਬਲਵਿੰਦਰ ਸਿੰਘ ਕੋਹਲਾ ਜੀ, ਉਹਨਾਂ ਦਾ ਘਰ ਆ। ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਉਹਨਾਂ ਨੇ ਅੱਜ ਧੀਆਂ ਨੂੰ ਸਨਮਾਨਿਤ ਕੀਤਾ, ਧੀਆਂ ਦਾ ਬਹੁਤ ਵੱਡਾ ਜਿਹੜਾ ਕਿ ਮਾਣ ਸਨਮਾਨ ਕੀਤਾ, ਬਹੁਤ ਵੱਡੀ ਗੱਲ ਆ ਅਤੇ ਹਮੇਸ਼ਾ ਕਰਨਾ ਵੀ ਚਾਹੀਦਾ। ਅਸੀਂ ਉਹਨਾਂ ਦੇ ਵੀ ਧੰਨਵਾਦ ਆ। ਸਭ ਤੋਂ ਪਹਿਲਾਂ ਧੀ ਸ਼ਰਨਜੀਤ ਨਾਲ ਗੱਲਬਾਤ ਕਰਦੇ ਹਾਂ। ਸ਼ਰਨਜੀਤ ਜੀ, ਕਦੋਂ ਦਾ ਕਬੱਡੀ ਦਾ ਸ਼ੌਂਕ ਪਿਆ ਤੇ ਕਦੋਂ ਦਾ ਤੁਸੀਂ ਖੇਡਦੇ ਆ ਰਹੇ ਹੋ?
ਤਿੰਨ ਚਾਰ ਸਾਲ ਹੋ ਗਏ ਕਬੱਡੀ ਖੇਡਦਿਆਂ। ਕਾਫੀ ਟਾਈਮ ਦਾ ਸ਼ੌਂਕ ਸੀ ਕਿ ਇੱਕ ਵਧੀਆ ਪਲੇਅਰ ਬਣਨਾ। ਬਾਕੀ ਸਾਡੇ ਕੋਚ ਸਾਹਿਬ ਸਾਨੂੰ ਬਹੁਤ ਵਧੀਆ ਸਿਖਾਉਂਦੇ ਆ, ਬਹੁਤ ਬਹੁਤ ਧੰਨਵਾਦ ਉਹਨਾਂ ਦਾ। ਅੱਜ ਜਿੱਥੋਂ ਤੱਕ ਵੀ ਆ ਉਹਨਾਂ ਕਰਕੇ ਆ। ਇੱਕ ਘਰਦਿਆਂ ਦੀ ਬਹੁਤ ਸਪੋਰਟ ਆ ਕਿ ਕਈ ਨਿਕਲਣ ਨਹੀਂ ਦਿੰਦੇ ਚਲੋ ਘਰੋਂ ਬਾਹਰ, ਕਿ ਮੈਨੂੰ ਕਦੀ ਕਿਸੇ ਨੇ ਕਿਹਾ ਨਹੀਂ ਘਰੋਂ ਕਿ ਜਾਣਾ ਨਹੀਂ ਬਾਹਰ, ਸਪੋਰਟ ਕਰਦੇ ਅਤੇ ਇੱਥੋਂ ਤੱਕ ਪਹੁੰਚੇ ਹਾਂ।
ਮੈਨੂੰ ਇਸ ਧੀਏ ਅੱਜ ਅੱਖਾਂ ਕਿਉਂ ਭਰ ਆਈਆਂ? ਅੱਜ ਅੱਖਾਂ 'ਚੋਂ ਅੱਥਰੂ ਕਿਉਂ ਆ ਗਏ? ਕੀ ਲੱਗਦਾ ਇਹ ਖੁਸ਼ੀ ਦੇ ਅੱਥਰੂ ਨੇ? ਹੈਂ, ਕਦੀ ਭਾਵੁਕ ਹੋ ਗਈਆਂ? ਕੀ ਲੱਗਦਾ ਵੀ ਇੰਨਾ ਕਦੀ ਮਾਨ ਸਨਮਾਨ ਕਦੀ ਮਿਲਿਆ ਕਦੀ ਸ਼ਰਨਜੀਤ ਨੂੰ ਕਦੀ?
ਹਾਂਜੀ, ਨਹੀਂ, ਬਹੁਤ ਬਹੁਤ ਧੰਨਵਾਦ, ਉਹਨਾਂ ਨੇ ਪਹਿਲੀ ਵਾਰ ਇੱਦਾਂ ਕੀਤਾ ਕਿ ਪਿੰਡ 'ਚੋਂ ਕਿਸੇ ਨੇ ਇੱਦਾਂ ਨਹੀਂ ਕੀਤਾ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਧੀ ਦੇ ਅੱਖਾਂ 'ਚੋਂ ਅੱਥਰੂ ਆ ਗਏ ਨੇ, ਮਾਂ ਦੇ ਅੱਖਾਂ ਵਿੱਚੋਂ ਅੱਥਰੂ ਆ ਰਹੇ ਨੇ ਅਤੇ ਉਹਨਾਂ ਦਾ ਕਹਿਣਾ ਵੀ ਕਦੀ ਪਿੰਡ 'ਚੋਂ ਕਦੀ ਕਿਸੇ ਨੇ ਮਾਨ ਸਨਮਾਨ ਨਹੀਂ ਕੀਤਾ। ਉਹ ਸਾਡੇ ਪਿੰਡ ਦੇ ਲੋਕੋ, ਕਦੀ ਮਾਨ ਸਨਮਾਨ ਕਰਿਆ ਕਰੋ ਇਹਨਾਂ ਧੀਆਂ ਦੇ। ਇਹ ਸਾਡੀਆਂ ਧੀਆਂ ਨੇ, ਤੁਹਾਡੀਆਂ ਧੀਆਂ ਨੇ, ਧੀਆਂ ਪਿੰਡ ਦੀਆਂ ਸਾਂਝੀਆਂ ਹੁੰਦੀਆਂ ਨੇ। ਤੁਸੀਂ ਦੇਖ ਸਕਦੇ ਹੋ ਇਹ ਨਹੀਂ ਵੀ ਸਿਰਫ ਗਰੀਬੀ ਆ ਜਾਂ ਇਹ ਮਾੜੇ ਹਾਲਾਤਾਂ 'ਚੋਂ ਜਾਂ ਇਹ ਕਿਸੇ ਹੋਰ ਜਾਤ ਤੋਂ ਨੇ, ਇਸ ਕਰਕੇ ਆਪਾਂ ਮਾਨ ਸਨਮਾਨ ਨਹੀਂ ਕਰਦੇ। ਤੁਸੀਂ ਦੇਖ ਸਕਦੇ ਹੋ ਮਾਨ ਸਨਮਾਨ ਕਰਿਆ ਕਰੋ, ਧੀਆਂ ਸਭ ਦੀਆਂ ਸਾਂਝੀਆਂ ਧੀਆਂ ਹੁੰਦੀਆਂ ਨੇ। ਅੱਜ ਐਸੇ ਕਰਕੇ ਅੱਖਾਂ 'ਚੋਂ ਅੱਥਰੂ ਆ ਗਏ ਨੇ ਵੀ ਕਦੀ ਸਾਡੇ ਪਿੰਡ ਦੇ ਮੋਹਤਬਾਰ, ਕਦੀ ਕਿਸੇ ਸਰਪੰਚ ਨੇ, ਕਦੀ ਕੌਂਸਲ ਨੇ ਸਾਨੂੰ ਅੱਜ ਤੱਕ ਮਾਨ ਸਨਮਾਨ ਨਹੀਂ ਕੀਤਾ ਜਿੰਨਾ ਮਾਨ ਸਨਮਾਨ ਅੱਜ ਭਾਈ ਬਲਵਿੰਦਰ ਕੌਲਾ ਜੀ ਨੇ ਕੀਤਾ। ਧੰਨਵਾਦ ਕਰਦੇ ਹਾਂ ਅਸੀਂ, ਮੈਂ ਕਹਿੰਦਾ ਸ਼ੁਕਰ ਆ, ਧੰਨਵਾਦ ਕਰਦੇ ਹਾਂ। ਅਜਿਹੇ ਆ ਮਾਨ ਸਨਮਾਨ ਹੋਣਾ ਵੀ ਚਾਹੀਦਾ। ਚਲੋ ਧੀਏ, ਮੈਨੂੰ ਇਸ ਵੀ ਕਬੱਡੀ ਹੁਣ ਤੱਕ ਕਿੱਥੇ ਤੱਕ ਖੇਡ ਕੇ ਆਈ ਆ ਤੇ ਕਿੰਨੇ ਕੁ ਮੈਡਲ ਜਿੱਤ ਕੇ ਲਿਆਏ ਜੀ?
ਕਾਫੀ ਟਾ ਕਾਫੀ ਜਗ੍ਹਾ ਖੇਡ ਕੇ ਆਈ ਹਾਂ, ਸ਼ੁਰੂਆਤ ਪਟਿਆਲੇ ਤੋਂ ਹੋਈ ਸੀ। ਬਾਕੀ ਮੈਡਲ ਵੇਖੋ ਕਾਫੀ ਜਗ੍ਹਾ ਖੇਡ ਕੇ ਆਈ, ਫਸਟ ਨੈਸ਼ਨਲ ਲੱਗੀ ਸੀ। ਹਾਂਜੀ।
ਮੈਨੂੰ ਇਸ ਵੀ ਘਰਾਂ ਦੇ ਹਾਲਾਤ ਕੀ ਨੇ, ਦਰਸ਼ਕਾਂ ਨੂੰ ਵੀ ਸਾਂਝਾ ਕਰ ਦਿਓ। ਮਾਤਾ ਪਿਤਾ ਕੀ ਕੰਮ ਕਰਦੇ ਨੇ, ਕਿਸ ਤਰ੍ਹਾਂ ਤੁਹਾਡਾ ਡਾਈਟ ਦਾ, ਤੁਹਾਡਾ ਖੁਰਾਕ ਦਾ ਕਿਸ ਤਰ੍ਹਾਂ ਧਿਆਨ ਰੱਖਦੇ ਨੇ, ਕਿਸ ਤਰ੍ਹਾਂ ਸਾਰਾ ਖੇਡਦੇ ਹੋ ਜਾ ਕੇ?
ਕਿ ਪਾਪਾ ਮਜ਼ਦੂਰ ਆ, ਕਿ ਮੰਮਾ ਵੀ ਘਰਾਂ 'ਚ ਕੰਮ ਕਰਦੇ ਆ, ਕਿ ਡਾਈਟ ਪੂਰੀ ਨਹੀਂ ਮਿਲਦੀ ਚਲੋ ਜਿੰਨੀ ਚਾਹੀਦੀ ਆ ਸਾਨੂੰ। ਸਰਕਾਰ ਵੀ ਕਾਫੀ ਚਲੋ ਡਾਈਟ ਡਿਪਾਰਟਮੈਂਟ ਦੀ ਜਿਹੜੀ ਆਉਂਦੀ ਆ ਇੰਨੀ ਨਹੀਂ ਹੁੰਦੀ, ਬਾਕੀ ਕੋਚ ਸਾਡੇ ਕਾਫੀ ਸਾਡੇ ਲਈ ਕਰਦੇ ਆ।
ਪਰ ਕਹਿੰਦੇ ਵੀ ਕਬੱਡੀ ਖਿਡਾਰੀ ਨੂੰ ਹਮੇਸ਼ਾ ਖੁਰਾਕ ਦੀ ਬੜੀ ਲੋੜ ਪੈਂਦੀ ਆ, ਦੇਸੀ ਘਿਓ ਖਾਸ ਕਰਕੇ। ਉਸ ਤੋਂ ਬਾਅਦ ਅਸੀਂ ਦੇਖਦੇ ਹਾਂ ਵੀ ਗਿਰੀਆਂ, ਬਦਾਮ ਖੇਡੀ ਖਾਣੀਆਂ ਪੈਂਦੀਆਂ, ਫਿਰ ਜਾ ਕੇ ਕਿਤੇ ਜ਼ੋਰ ਹੁੰਦਾ, ਫਿਰ ਕਬੱਡੀ ਹੁੰਦੀ ਆ। ਕੀ ਲੱਗਦਾ ਤੁਹਾਡੇ ਪਰਿਵਾਰ ਵਾਲੇ ਇੰਨੀ ਕਿ ਤੁਹਾਨੂੰ ਖੁਰਾਕ ਦੇ ਸਕਦੇ ਨੇ, ਦੇਸੀ ਘਿਓ ਕਬ- ਖਾ- ਖਾ- ਤੁਹਾਨੂੰ ਖੁਰਾਕ ਦੇ ਸਕਦੇ ਨੇ?
ਨਹੀਂ ਜੀ, ਇੰਨਾ ਤਾਂ ਨਹੀਂ, ਚਲੋ ਜਿੰਨਾ ਹੁੰਦਾ ਕਰਦੇ ਆ ਸਾਡੇ ਲਈ। ਬਾਕੀ ਕਿ ਇੰਨਾ ਚਲੋ ਜਿੱਦਾਂ ਤੁਸੀਂ ਕਹਿੰਦੇ ਦੇਸੀ ਘਿਓ ਵਗੈਰਾ, ਜਿੰਨਾ ਵੀ ਉਹਨਾਂ ਕੋਲ ਹੁੰਦਾ ਸਾਡੇ ਲਈ ਬਹੁਤ ਕਰਦੇ ਆ। ਹਾਂਜੀ।
ਮੈਨੂੰ ਇਹ ਦੱਸੋ ਵੀ ਹੁਣ ਸੁਪਨਾ ਕੀ ਹੈ ਧੀ ਦਾ, ਸੁਪਨਾ ਕੀ ਰੱਖਿਆ, ਵੱਡੇ ਹੋ ਕੇ ਕੀ ਬਣਨਾ ਵਾ ਤੇ ਘਰ ਦੀ ਗਰੀਬੀ ਕਿੱਦਾਂ ਦੂਰ ਕਰਨੀ ਹੈ?
ਕਿ ਇੱਕ ਵਧੀਆ ਪਲੇਅਰ ਬਣਨਾ, ਘਰ ਆਪ ਆਪ ਬਣਾਉਣਾ, ਪਾਪਾ ਨਾਲ ਹੈਲਪ।
ਤੇ ਮੈਨੂੰ ਇਹ ਸਭ ਸ਼ਰਨਜੀਤ, ਜਿਹੜੀਆਂ ਧੀਆਂ ਅਸੀਂ ਦੇਖਿਆ ਅੱਜ ਕੱਲ੍ਹ ਵੀਡੀਓ ਬਣਾਉਂਦੀਆਂ, ਰੀਲਾਂ ਬਣਾਉਂਦੀਆਂ ਨੇ, ਉਹਨਾਂ ਨੂੰ ਕੀ ਕਹਿਣਾ ਚਾਹੇਗੀ?
ਇਹੀ ਕਹਿਣਾ ਚਾਹੂੰਗੀ ਕਿ ਆਪਣੇ ਮਾਂ ਪਿਓ ਦਾ ਨਾਂ ਰੋਸ਼ਨ ਕਰੋ, ਕਿ ਬਦਨਾਮੀ ਨਹੀਂ ਕਰਨੀ। ਉਹ ਸਾਡੇ ਲਈ ਕਾਫੀ ਕੁਝ ਕਰਦੇ ਆ, ਸਾਡੇ ਲਈ ਧੁੱਪਾਂ 'ਚ ਕੰਮ ਕਰਦੇ ਆ। ਕਿ ਬਾਕੀ ਚਲੋ ਵਧੀਆ ਵਧੀਆ ਸਾਰੇ ਆਪਣੇ ਮਾਂ ਪਿਓ ਦੀ ਇੱਜ਼ਤ ਬਣਾਉਣ ਬਸ।
ਬਿਲਕੁਲ ਜੀ, ਤੁਸੀਂ ਦੇਖਿਆ ਇੱਕ ਧੀਆਂ ਇਹ ਨੇ ਤੇ ਇੱਕ ਧੀਆਂ ਉਹ ਨੇ ਜਿਹੜੀਆਂ ਰੀਲਾਂ ਬਣਾਉਂਦੀਆਂ ਨੇ, ਫ- ਸਾਰੀ ਦਿਹਾੜੀ ਫੇਸਬੁੱਕਾਂ ਤੇ ਲੱਗੀਆਂ ਜਾਂਦੀਆਂ ਨੇ, ਸਾਰੀ ਦਿਹਾੜੀ ਫੋਨ ਨਹੀਂ ਛੱਡਦੀਆਂ। ਉਹ ਧੀਓ, ਫੋਨ ਛੱਡੋ, ਫੋਨ ਬਹੁਤਾ ਨਾ ਵੇਖਿਆ ਕਰੋ। ਆ ਤੁਸੀਂ ਦੇਖਿਆ ਦੋ ਧੀਆਂ ਮੇਰੇ ਲਾਗੇ ਨੇ, ਇਹਨਾਂ ਆਪਣੇ ਮਾਂ ਪਿਓ ਦਾ ਤੇ ਆਪਣੇ ਪਿੰਡ ਦਾ ਨਾਮ ਬਹੁਤ ਰੋਸ਼ਨ ਕੀਤਾ ਵਾ। ਭਾਵੇਂ ਆਮ ਘਰਾਂ ਦੀਆਂ ਲੋਕ ਕੁੜੀਆਂ ਨੇ, ਪਰ ਵੱਡੇ ਵੱਡੇ ਘਰਾਂ ਦੀਆਂ ਕੁੜੀਆਂ ਨਾਲੋਂ ਵੀ ਜਿਹੜਾ ਵੱਧ ਨਾਂ ਰੋਸ਼ਨ ਕਰ ਦਿੱਤਾ ਵਾ। ਬਹੁਤ ਖੁਸ਼ੀ ਮਨ ਨੂੰ ਹੋਈ ਆ। ਮਾਂ ਨਾਲ ਵੀ ਗੱਲਬਾਤ ਕਰਦੇ ਆ। ਮਾਤਾ ਜੀ, ਧੀਆਂ ਨੇ ਅੱਜ ਚੰਗਾ ਮਾਨ ਸਨਮਾਨ ਕੀਤਾ, ਕਿੰਨੀ ਖੁਸ਼ੀ ਜ਼ਾਹਰ ਹੋ ਰਹੀ ਅੱਜ?
ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ।
ਹੂੰ
ਲੋਕਾਂ ਦੇ ਬੇਟੇ ਗਾਂਹ ਵੱਧਦੇ, ਮੇਰੀ ਧੀ ਵਧੀ ਆ। ਇਹ ਮੇਰਾ ਬੇਟਾ ਹੈ।
ਬਿਲਕੁਲ ਬੇਟਾ।
ਹਾਂਜੀ।
ਅਸੀਂ ਦੇਖਿਆ ਤੁਹਾਡੀ ਅੱਖਾਂ 'ਚ ਅਥਰੂ ਆ ਗਏ ਨੇ, ਕੀ ਲੱਗਦਾ ਖੁਸ਼ੀ ਦੇ ਅਥਰੂ ਨੇ? ਕਦੀ ਸੋਚਿਆ ਸੀ ਇਸ ਤਰ੍ਹਾਂ ਕਦੀ ਮਾਨ ਸਨਮਾਨ ਧੀ ਵਧੀਆ ਲਵਾਊਗੀ? ਅੱਜ ਸਰੋਪੇ ਪੈਂਦੇ ਨੇ, ਪੈਸਿਆਂ ਦਾ ਮਾਨ ਸਨਮਾਨ ਹੋ ਰਿਹਾ, ਕਦੀ ਸੋਚਿਆ ਸੀ ਇਸ ਤਰ੍ਹਾਂ ਹੋਊਗਾ ਜੀ?
ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ। ਇਹਨਾਂ ਦੀ ਕੋਚ ਦੀਆਂ ਮਿਹਨਤਾਂ ਜਿੱਥੇ ਇੱਥੋਂ ਤੱਕ ਪਹੁੰਚਾ ਤਾ ਉਹਨਾਂ ਨੇ ਬੱਚਿਆਂ ਨੂੰ। ਬਹੁਤ ਮਿਹਨਤ ਕਰਦੇ ਨੇ ਉਹ ਦੋਨੋਂ ਜਾਣੇ, ਬਹੁਤ ਇਹਨਾਂ ਨੂੰ ਸਪੋਰਟ ਵੀ ਕਰਦੇ ਨੇ। ਬਾਕੀ ਅਸੀਂ ਵੀ ਕਦੀ ਰੋਕਿਆ ਨਹੀਂ ਆ, ਜਿੱਥੇ ਉਹ ਕਹਿਣ ਅਸੀਂ ਇਹਨਾਂ ਦੇ ਨਾਲ ਭੇਜਦੇ ਹਾਂ। ਸਾਨੂੰ ਕੋਈ ਨਹੀਂ ਹੈਗਾ ਕਿ ਸਾਡੇ ਬੱਚੇ ਗਲਤ ਸੋਚ ਦੇ ਵਿੱਚ ਜਾਣਗੇ। ਬਾਕੀ ਬਹੁਤ ਵਧੀਆ, ਉਹਨਾਂ ਦਾ ਧੰਨਵਾਦ ਕਰਦੇ ਹਾਂ, ਭਾਜੀ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੀਆਂ ਬੇਟੀਆਂ ਨੂੰ ਸਨਮਾਨਿਤ ਕੀਤਾ।
ਮੈਨੂੰ ਦੱਸੋ ਵੀ ਅੱਜ ਅੱਖਾਂ 'ਚੋਂ ਕੋਈ ਹੰਝੂ ਆਈ ਜਾਂਦੇ, ਇੰਨਾ ਪਾਣੀ ਕਿਉਂ ਅੱਖਾਂ 'ਚੋਂ ਆਈ ਜਾਂਦੇ ਅੱਜ? ਹੈਂ, ਕਿ ਖੁਸ਼ੀ ਦੇ ਅਥਰੂ ਨੇ?
ਹਾਂਜੀ, ਸੋਚਿਆ ਨਹੀਂ ਸੀ ਕਿ ਇੱਥੋਂ ਤੱਕ ਵੀ ਆਉਣਾ ਪਊਗਾ ਸਾਨੂੰ। ਇਹ ਖੁਸ਼ੀ ਦੇ ਆਂਸੂ।
ਤੇ ਤੁਸੀਂ ਕੰਮ ਕੀ ਕਰਦੇ ਹੋ?
ਮੈਂ ਘਰਾਂ ਦਾ ਕੰਮ ਕਰਦੀ ਹਾਂ।
ਘਰਾਂ ਦਾ ਕੰਮ ਕਰਦੇ ਹੋ।
ਹਾਂਜੀ।
ਜਦੋਂ ਅੱਜ ਇੰਨਾ ਮਾਨ ਸਨਮਾਨ ਮਿਲ ਰਿਹਾ, ਕਦੀ ਸੋਚਿਆ ਸੀ ਵੀ ਇੰਨਾ ਮਾਨ ਸਨਮਾਨ ਮਿਲੂਗਾ ਲੋਕਾਂ ਨੂੰ? ਤੁਸੀਂ ਘਰਾਂ 'ਚ ਕੰਮ ਕਰ ਕਰਕੇ ਬੱਚੇ ਪਾਲ ਲਿਓ, ਧੀ ਜਿਹੜੀ ਤੁਹਾਡੀ ਪੁੱਤਾਂ ਵਾਂਗੂ ਆ, ਪੁੱਤਾਂ ਤੋਂ ਵੱਧ ਨਿਕਲ ਕੇ ਆਈ ਆ, ਕੀ ਲੱਗਦਾ ਸੀ ਅੱਜ ਇਹਨਾਂ ਮਾਨ ਸਨਮਾਨ ਮਿਲਿਆ, ਕਦੀ ਮਿਲੂਗਾ ਕਦੀ?
ਨਹੀਂ ਜੀ, ਨਹੀਂ ਸੋਚਿਆ ਨਹੀਂ ਸੀ। ਇਹ ਚੀਜ਼ ਨਹੀਂ ਸੀ ਸੋਚੀ ਜਿਹੜੀ ਅੱਜ ਹੋ ਗਈ ਹੈ।
ਬਿਲਕੁਲ ਜੀ, ਤੁਸੀਂ ਦੇਖਿਆ ਵੀ ਅੱਜ ਬਹੁਤ ਪਰਿਵਾਰ ਖੁਸ਼ ਆ ਤੇ ਇੱਕ ਬੰਨੇ ਸ਼ਰਨਜੀਤ ਤੇ ਇੱਕ ਬੰਨੇ ਖੁਸ਼ੀ ਦਾ ਪਰਿਵਾਰ ਵੀ ਆ। ਖੁਸ਼ੀ ਨਾਲ ਗੱਲਬਾਤ ਕਰਾਂਗੇ। ਖੁਸ਼ੀ, ਦੋਵਾਂ ਤੁਸੀਂ ਸਹੇਲੀਆਂ ਨੇ, ਤੁਹਾਡਾ ਕੀ ਪਰਿਵਾਰ ਦਾ ਪਿਛੋਕੜ ਹੈ? ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਕਿਹੜੇ ਪਰਿਵਾਰ ਸੰਬੰਧ ਰੱਖਦੇ ਹੋ?
ਅਸੀਂ ਗਰੀਬ ਹੀ ਪਰਿਵਾਰ ਤੋਂ ਹਾਂ ਅਤੇ ਸਾਨੂੰ ਸਪੋਰਟ ਕਰੋ ਕਿ ਸਾਡੇ ਸਾਰੀ ਗਰਾਊਂਡ ਦੀ ਕੁੜੀਆਂ ਨੂੰ ਡਾਇਟ ਦਿਓ। ਅਸੀਂ ਡਾਇਟ ਆਉਂਦੀ ਆ ਡਾਇਟ, ਪਰ ਜਦੋਂ ਮੈਚ ਹੁੰਦੇ ਉਦੋਂ ਫਿਰ ਖਤਮ ਹੋ ਜਾਂਦੇ ਵਾ। ਫਿਰ ਜਦੋਂ ਮੈਚ ਖਤਮ ਹੋ ਜਾਂਦੇ, ਇੱਦਾਂ ਆਉਂਦੀ ਫਿਰ ਖਤਮ, ਇੱਦਾਂ ਸਹੀ ਨਹੀਂ ਲੱਗਦਾ, ਫਿਰ ਡਾਇਟ ਤੋਂ ਰਹਿ ਜਾਂਦੇ, ਵੇਟ ਤੋਂ ਵੀ ਕਈ ਕੱਢ ਦਿੰਦੇ ਵਾ। ਵੇਟ ਇੱਥੋਂ ਆਪਣੇ ਕਾਲੇ ਪਿੰਡ ਦੇ ਕੁੜੀ ਵੇਟ ਨਹੀਂ ਹੈਗੇ, ਵੇਟ ਤੋਂ ਵੀ ਇੱਦਾਂ ਫਿਰ ਕੱਢ ਦਿੰਦੇ, ਫਿਰ ਬੁਰਾ ਲੱਗਦਾ ਵਾ ਕਿ ਵੇਟ ਤੋਂ।
ਕੀ ਲੱਗਦਾ ਵੀ ਖੁਰਾਕ ਖਾਣੋਂ weight ਨਹੀਂ ਵੱਧ ਰਿਹਾ? ਖੁਰਾਕ ਦੀ ਗੱਲ ਕਰੀਏ, ਤੁਹਾਨੂੰ ਖੁਰਾਕ ਦੀ ਕਿਹੜੀ ਕਿਹੜੀ ਲੋੜ ਹੈ? ਖੁਰਾਕ ਵਾਸਤੇ, ਆਪਣਾ weight ਵਧਾਉਣ ਵਾਸਤੇ ਕਿੰਨੀ ਕੁ ਖੁਰਾਕ ਦੀ ਜ਼ਰੂਰਤ ਹੈਗੀ ਹੈ?
ਬਹੁਤ ਖੁਰਾਕ ਚਾਹੀਦੀ ਹੁੰਦੀ ਵਾ। ਵੇਟ ਤੋਂ ਇੱਦਾਂ ਫਿਰ ਵੇਟ ਤੋਂ ਮੈਨੂੰ ਵੀ ਬੜੀ ਵਾਰ ਕੱਢਿਆ ਵਾ ਇੱਦਾਂ, ਫਿਰ ਐਤਕੀ ਵੀ ਕੱਢਦੇ ਫਿਰ, ਪਰ ਕੋਚ ਸਾਹਿਬ ਦੀ ਮਿਹਨਤ ਨਾਲ ਉਹਨਾਂ ਨੇ ਉਹਨਾਂ ਨੇ ਕਿਹਾ, ਫਿਰ ਇੱਦਾਂ ਗਏ ਅਸੀਂ ਅੱਗੇ।
ਕੀ ਕੀ ਖੁਰਾਕ ਚਾਹੀਦੀ ਤੁਹਾਨੂੰ?
ਘਿਓ, ਦੁੱਧ, ਇੱਦਾਂ ਆਂਡੇ, ਸਭ ਕੁਝ ਇੱਦਾਂ ਵਗੈਰਾ ਵਗੈਰਾ ਸਭ ਕੁਝ ਚਾਹੀਦਾ ਹੁੰਦਾ ਵਾ।
ਪਰ ਕੀ ਲੱਗਦਾ ਤੁਹਾਡੇ ਘਰਾਂ ਵਿੱਚ ਇੰਨੀ ਖੁਰਾਕ ਜਿਹੜੀ ਆ ਮਿਲ ਸਕਦੀ ਕਦੀ?
ਨਹੀਂ, ਇੰਨੀ ਨਹੀਂ ਮਿਲਦੀ, ਜਿੰਨਾ ਹੁੰਦਾ ਪਾਪਾ ਮੰਮੀ ਕੋਲ ਓਨਾ ਦਿੰਦੇ ਵਾ। ਇਹ ਨਹੀਂ ਕਿ ਦਿੰਦੇ ਨਹੀਂ, ਸਭ ਕੁਝ ਦਿੰਦੇ ਵਾ, ਪਰ ਇੰਨਾ ਨਹੀਂ ਨਾ ਮਿਲਦਾ ਜਿੰਨਾ ਚਾਹੀਦਾ ਹੁੰਦਾ ਕਬੱਡੀ ਪਲੇਅਰ ਨੂੰ।
ਕੀ ਲੱਗਦਾ ਅੱਜ ਜਿਹਨਾਂ ਮਾਨ ਸਨਮਾਨ ਕੀਤਾ ਭਾਈ ਬਲਵਿੰਦਰ ਸਿੰਘ ਕੋਲਾ ਨੇ, ਕਦੀ ਅੱਜ ਤੱਕ ਇੰਨੇ ਮੈਡਲ ਜਿੱਤ ਕੇ ਆਏ ਹੋ, ਇੰਨੇ ਸਰਟੀਫਿਕੇਟ ਜਿੱਤ ਕੇ ਲਿਆਏ ਹੋ, ਕਦੀ ਕਿਸੇ ਪਿੰਡ ਦੇ ਮੌਲਦਵਾਰ, ਕਿਸੇ ਸਰਪੰਚ ਨੇ, ਕੌਂਸਲ ਨੇ ਕਦੀ ਤੁਹਾਡਾ ਮਾਨ ਸਨਮਾਨ ਕੀਤਾ ਕਦੀ?
ਨਹੀਂ ਕੀਤਾ। ਬਹੁਤ ਖੁਸ਼ੀ ਹੁੰਦੀ ਇਹਨਾਂ ਨੇ ਸਾਡਾ ਸਨਮਾਨ ਕੀਤਾ ਵਾ। ਹੁਣ ਦੱਸ ਨਹੀਂ ਸਕਦੇ ਕਿੰਨੀ ਹੁੰਦੀ ਵਾ, ਪਰ ਵਧੀਆ ਹੁੰਦਾ ਕਿ ਕਦੀ ਕਿਸੇ ਨੇ ਪਿੰਡ 'ਚੋਂ ਨਹੀਂ ਕੀਤਾ ਸਨਮਾਨ। ਹੋਰ ਵੀ ਸਾਡੀ ਗਰਾਊਂਡ ਦੀਆਂ ਕੁੜੀਆਂ ਨੈਸ਼ਨਲ ਖੇਡ ਕੇ ਆਈਆਂ, ਪਰ ਨਹੀਂ ਕੀਤਾ ਉਹਨਾਂ ਦਾ ਵੀ।
ਅ, ਭੈਣ ਜੀ, ਤੁਸੀਂ ਕੀ ਕਹਿਣਾ ਚਾਹੋਗੇ? ਅੱਜ ਭਾਈ ਸਾਹਿਬ ਨੇ ਇੰਨਾ ਮਾਨ ਸਨਮਾਨ ਕੀਤਾ, ਕੁੜੀਆਂ ਦਾ ਦੇ ਕੇ ਗੱਲ ਕਰੀਏ ਅਸੀਂ, ਧੀਆਂ ਧੀਆਂ ਯਾਤਰਾ ਅੱਜ ਕੱਲ੍ਹ ਕਈਆਂ ਦੀਆਂ ਫੋਨਾਂ 'ਚ ਬੜੀਆਂ ਨੇ, ਰੀਲਾਂ ਬਣਾਉਂਦੀਆਂ ਨੇ, ਪਰ ਤੁਹਾਡੀ ਧੀਆਂ ਨੇ ਨਾਂ ਨਾਂ ਰੋਸ਼ਨ ਕੀਤਾ ਤੁਹਾਡਾ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਇਹ ਪੋਤੀ ਆ।
ਪੁੱਤ ਆਏ,
ਹਾਂਜੀ।
ਵਾਹ ਜੀ ਵਾਹ। ਬਿਲਕੁਲ ਹੀ ਗੱਲ ਹੀ ਮੁਕਾਤੀ ਧੀ ਮਾਤਾ ਨੇ ਵੀ ਇਹ ਪੁੱਤ ਹੈ ਸਾਡੀ, ਵਾਕਈ ਪੁੱਤ ਆ। ਧੀਆਂ ਨੂੰ ਜਦੋਂ ਅਸੀਂ ਪੁੱਤ ਸਮਝਣ ਲੱਗ ਪਾਂਗੇ ਨਾ, ਤੇ ਮੈਨੂੰ ਲੱਗਦਾ ਵਾਕਈ ਬਦਲਾਅ ਹੋ ਜਾਊਗਾ। ਅੱਜ ਤੁਸੀਂ ਦੇਖ ਸਕਦੇ ਹੋ ਵੀ ਇਹ ਧੀਆਂ ਨਹੀਂ, ਇਹ ਪੁੱਤ ਹੀ ਹੈ ਨਾ ਕਹਿਣਾ ਬਹੁਤ ਵੱਡੀ ਗੱਲ ਕੀਤੀ ਹੈ ਮਾਂ ਨੇ। ਤੇ ਮੈਨੂੰ ਅਸਲ ਵੀ ਪੁੱਤ ਅੱਜ ਤੁਹਾਡਾ ਤੁਹਾਡਾ ਨਾਂ ਰੋਸ਼ਨ ਕਰ ਦਿੱਤਾ ਤੁਹਾਡੇ ਕੋਲ ਦਾ, ਕੀ ਕਹਿਣਾ ਚਾਹੋਗੇ? ਬਿਲਕੁਲ ਜੀ, ਬੋਲਿਆ ਨਹੀਂ ਜਾ ਰਿਹਾ, ਹੰਝੂ ਆ ਰਹੇ ਨੇ, ਪਰ ਚਲੋ ਖੁਸ਼ੀ ਦੇ ਹੰਝੂ ਨੇ। ਅਸੀਂ ਕਹਿੰਦਾ ਵੀ ਹਰ ਕੋਈ ਜਿਹੜਾ ਖੁਸ਼ੀ ਵੀ ਸਾਂਝਾ ਹੋਵੇ। ਭਾਈ ਬਲਵਿੰਦਰ ਸਿੰਘ ਨਾਲ ਗੱਲ ਕਰਾਂਗੇ। ਪਿੰਡ ਕਾਲਿਆਂ ਦੇ ਮੋਹਤਬਾਰ ਨੇ, ਹਮੇਸ਼ਾ ਲੋੜਵੰਦ ਪਰਿਵਾਰਾਂ ਦੇ, ਲੋੜਵੰਦ ਧੀਆਂ ਦੇ ਜਦੋਂ ਕਿਤੇ ਕੋਈ ਮੁਸ਼ਕਲ ਆਉਂਦੀ ਆ, ਜ਼ਰੂਰ ਆ ਖੜਦੇ ਨੇ। ਭਾਈ ਬਲਵਿੰਦਰ ਜੀ, ਬਹੁਤ ਧੰਨਵਾਦ ਤੁਹਾਡਾ, ਵਧਾਈ ਦੇ ਪਾਤਰ ਹੋ, ਜਿਨ੍ਹਾਂ ਦਾ ਕਿਸੇ ਨੇ ਸਾਰ ਨਹੀਂ ਲਈ, ਚਾਹੇ ਸਰਕਾਰਾਂ ਦੀ ਗੱਲ ਕਰੀਏ, ਚਾਹੇ ਕਿਸੇ ਪ੍ਰਧਾਨ ਕੌਂਸਲ ਦੀ। ਅੱਜ ਤੁਸੀਂ ਇਹਨਾਂ ਪਰਿਵਾਰਾਂ ਦੀ ਸਾਰ ਲਈ ਆ, ਚਾਹੇ ਗਰੀਬ ਪਰਿਵਾਰ ਦੇ ਨੇ, ਪਰ ਮਨ 'ਚ ਖੁਸ਼ੀ ਬੜੀ ਹੋਈ ਆ ਉਹਨਾਂ ਦੇ ਬੱਚਿਆਂ ਦੇ ਅੱਖਾਂ 'ਚ ਅੱਥਰੂ ਆ ਗਏ ਨੇ ਪਰਿਵਾਰ 'ਚ ਵੀ ਸਾ- ਸਾਡੇ ਪਿੰਡ 'ਚੋਂ ਕਦੇ ਤੱਕ ਕਿਸੇ ਨੇ ਸਾਡਾ ਮਾਨ ਸਨਮਾਨ ਕੀਤਾ, ਭਾਈ ਬਲਵਿੰਦਰ ਸਿੰਘ ਨੇ ਬਹੁਤ ਮਾਨ ਸਨਮਾਨ ਕੀਤਾ। ਇਹ ਮਨ 'ਚ ਵਿਚਾਰ ਕਿੱਦਾਂ ਹੈ ਤੁਹਾਡੇ?
ਇਹ ਨਾ ਜੀ ਗੁਰੂ ਸਾਹਿਬ ਦੀ ਕਿਰਪਾ ਆ ਜਾਂ ਸਾਡੇ ਵੱਡਿਆਂ ਦਾ ਆਸ਼ੀਰਵਾਦ ਆ, ਜੋ ਵੀ ਸਾਨੂੰ ਸਿਖਾਇਆ ਗਿਆ ਉਹਦੇ ਮੁਤਾਬਕ ਹੀ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਚੱਲਣਾ ਪਵੇ। ਪਰ ਇਹ ਬੱਚਿਆਂ ਦੇ ਨਾ ਜਦੋਂ ਗਰੀਬ ਪਰਿਵਾਰ ਵੇਖੀਦੇ ਆ ਨਾ, ਅਮੀਰਾਂ ਦੇ ਨਾਲ ਤੇ ਫੋਟੋਆਂ ਵੀ ਲੋਕੀ ਖਿਚਾਉਂਦੇ ਆ ਤੇ ਅਮੀਰਾਂ ਦੇ ਨਾਲ ਡੱਬੇ ਵੀ ਲੈ ਕੇ ਜਾਂਦੇ ਆ, ਪਰ ਇਹੋ ਜਿਹੇ ਪਰਿਵਾਰਾਂ ਦੇ ਨਾਲ ਜਦੋਂ ਤੁਸੀਂ ਖਲੋਗੇ ਨਾ ਤੇ ਤੁਹਾਨੂੰ ਰੱਬ ਆਪੇ ਚੇਤੇ ਆਊਗਾ ਔਰ ਰੱਬ ਤੁਹਾਨੂੰ ਮਿਲਦਾ ਵੀ ਆ। ਪਰ ਮੈਂ ਤਾਂ ਕੋਸ਼ਿਸ਼ ਇਹ ਕਰਦਾ ਵੀ ਇਹੋ ਜਿਹੇ ਪਰਿਵਾਰਾਂ ਦੀ ਮਦਦ ਕੀਤੀ ਜਾਵੇ, ਇਹੋ ਜਿਹੇ ਪਰਿਵਾਰਾਂ ਦੇ ਨਾਲ ਖਲੋਤਾ ਜਾਵੇ, ਇਹੋ ਜਿਹੇ ਪਰਿਵਾਰ ਅੱਗੇ ਨਿਕਲ ਕੇ ਆਉਣ ਅਤੇ ਆਪੇ ਸਾਡੀ ਗਰੀਬੀ ਵੀ ਦੂਰ ਹੋਵੇ ਅਤੇ ਨਸ਼ਿਆਂ ਵੀ ਦੂਰ ਹੋਣ, ਇਹ ਬੱਚਿਆਂ ਦਾ ਉਤਸ਼ਾਹ ਵਧੇ। ਇਹ ਪ- ਵੇਖੋ ਜਿੰਨਾ ਵੀ ਜਦੋਂ ਆਪਾਂ ਬਦਨਾਮੀ ਕਰਦੇ ਹਾਂ ਨਾ ਛੋਟੇ ਪਰਿਵਾਰਾਂ ਦੀ, ਛੋਟੀਆਂ ਜਾਤੀਆਂ ਦੀ ਕਰਦੇ ਹਾਂ, ਕਦੀ ਵੱਡਿਆਂ ਦੀ ਕਿਸੇ ਦੇ ਕਦੇ ਕੀਤਾ ਕ- ਇਹਨਾਂ ਨੂੰ ਕਿਉਂ ਆਪਾਂ ਅੱਗੇ ਵੀ ਅਸੀਂ ਇੱਥੇ ਪਿੰਡ ਮੇਲਾ ਹੁੰਦਾ ਹੈ, ਮੇਲੇ ਦੇ ਵਿੱਚ ਮਾਨ ਸਨਮਾਨ ਜਿਹੜੀਆਂ ਅੱਗੇ ਦੋ ਬੱਚੀਆਂ ਖੇਡ ਕੇ ਆਈਆਂ ਇੰਟਰਨੈਸ਼ਨਲ, ਉਹਨਾਂ ਦਾ ਵੀ ਕੀਤਾ ਸੀ, ਇਹਨਾਂ ਦਾ ਵੀ ਕਰਾਂਗੇ, ਜਿੰਨੇ ਜੋਗੇ ਇਹਨਾਂ ਨੂੰ ਮਦਦ ਕਰਕੇ ਅੱਗੇ ਤੱਕ ਲੈ ਕੇ ਚੱਲਾਂਗੇ। ਬਾਕੀ ਮੈਂ ਫੇਰ ਬੇਨਤੀ ਕਰਦਾ, ਕੋਈ ਵੀ ਮੇਰਾ ਸੱਜਣ ਆ, ਮੇਰਾ ਭਰਾ ਆ, ਇਹਨਾਂ ਦੀ ਮਦਦ ਕਰੇ। ਜੇ ਕੋਈ ਕ- ਨਾਗੀ ਦਾਨੀ ਸੱਜਣ ਆ, ਜਿੱਦਾਂ ਦੀ ਵੀ ਇਹਨਾਂ ਦੀ ਮਦਦ ਕਰ ਸਕਦਾ ਕਰੋ। ਪਰ ਸਭ ਤੋਂ ਵੱਡੀ ਇਹ ਗੱਲ ਆ ਦੁੱਖ ਵਾਲੀ ਵੀ ਰਹਿੰਦੇ ਕਿਰਾਏ 'ਤੇ ਆ, ਤੇ ਦੋਵਾਂ ਦੇ ਹੀ ਪਿਓ ਮਜ਼ਦੂਰੀ ਕਰਦੇ ਆ ਤੇ ਦੋਵਾਂ ਦੀਆਂ ਮਾਵਾਂ ਜਿਹੜੀਆਂ ਲੋਕਾਂ ਦਾ ਘਰਾਂ ਦਾ ਕੰਮ ਕਰਦੀਆਂ, ਇਹ ਕਿੱਥੋਂ ਡਾਇਟ ਦੇਣਗੀਆਂ?
ਪਰ ਕੀ ਲੱਗਦਾ ਨਹੀਂ ਸਾਨੂੰ ਜਾਤ ਪਾਤ ਤੋਂ ਉੱਪਰ ਉੱਠ ਕੇ ਮਦਦ ਕਰਨੀ ਚਾਹੀਦੀ ਹੈ? ਪਿੰਡਾਂ ਜਿਹੜੀ ਜਾਤ ਪਾਤ ਹੈ, ਇਹਨੂੰ ਖਤਮ ਕਰਨਾ ਚਾਹੀਦਾ ਵੀ ਇਹ ਫਲਾਣੀ ਜਾਤੀ ਦੀ, ਇਹ ਫਲਾਣੀ ਜਾਤੀ ਦੀ ਆ। ਕੀ ਲੱਗਦਾ ਵੀ ਜਾਤਾਂ ਕੋਈ ਨਹੀਂ ਹੁੰਦੀਆਂ, ਸਿਰਫ ਬੰਦਿਆਂ ਨੇ ਬਣਾਈਆਂ ਹੁੰਦੀਆਂ ਨੇ। ਸਾਨੂੰ ਜਾਤ ਪਾਤ ਤੋਂ ਉੱਪਰ ਉੱਠ ਕੇ ਜਿਹੜੀ ਆ ਲੋਕਾਂ ਦੀ ਸੇਵਾ ਕਰਨੀ ਚਾਹੀਦੀ ਆ। ਜਿਹੜੇ ਵੀ ਬੱਚੇ ਖੇਡ ਕੇ ਆਉਂਦੇ ਨੇ, ਉਹਨਾਂ ਦਾ ਮਾਨ ਸਨਮਾਨ ਕਰਨਾ ਚਾਹੀਦਾ। ਸਾਡੇ ਭੈਣ ਭਰਾ ਨੇ ਸਾਡੇ ਉਹ ਵੀ।
ਮੈਂ ਉਹਨਾਂ ਬੰਦਾ ਨਹੀਂ ਗਿਣਦਾ ਜੀ, ਜਿਹੜਾ ਜਾਤੋਂ ਬਜਾਤਾਂ ਵਾਲੀ ਗੱਲ ਕਰਦਾ ਨਾ, ਆਪਾਂ ਉਹ ਬੰਦੇ ਦੇ ਸੱਜਣ ਹੀ ਨਹੀਂ। ਵੇਖੋ ਇਹ ਕੀ ਆ ਸਾਡਾ ਜਿਹੜਾ ਖੂਨ ਆ, ਕੀ ਕਿਸੇ ਨੇ ਵਿੱਚ ਵਿੱਚ ਵੇਖਿਆ ਹੈ ਕੋਈ ਜਦੋਂ ਨਿਕਲਣਾ ਕੋਈ ਲਾਲ ਆ ਕਿ ਪੀਲਾ ਹੈ ਕਿ ਕਿਸੇ ਦਾ ਕਿਸੇ, ਇੱਕੋ ਹੀ ਖੂਨ ਆ ਸਾਰਿਆਂ ਦਾ। ਪਰ ਅਸੀਂ ਨਾ ਨਾ ਇਹ ਇੱਕ ਗੁਲਦਸਤਾ ਬਣਾਈਏ ਜਿਹੜਾ ਉਹਦੀ ਮਹਿਕ ਆਵੇ। ਮਹਿਕ ਮੈਂ ਚਾਹੁੰਦਾ ਹੈ ਵੀ ਬਾਪੂ ਕੁੱਲੀ ਵਾਲੇ ਦਾ ਨਗਰ ਆ, ਸ਼੍ਰੀ ਗੁਰੂ ਰਾਮਦਾਸ ਜੀ ਦੀ ਨਗਰੀ ਆ, ਇੱਥੋਂ ਦਾ ਕੋਈ ਜਦੋਂ ਬੱਚਾ ਬਾਹਰ ਇਹ ਦੇਸ਼ਾਂ ਵਿਦੇਸ਼ਾਂ ਵਿੱਚ ਇਹਨਾਂ ਕੁੜੀਆਂ ਦਾ ਨਾਂ ਜਾਵੇ ਜਾਂ ਇਹ ਖੇਡਣ ਤੇ ਸਾਡੇ ਪਿੰਡ ਦਾ ਨਾਮ ਹੀ ਬਣੇ, ਸਾਡੇ ਬਾਪੂ ਦਾ ਕੁੱਲੀ ਵਾਲੇ ਦਾ ਨਾਮ ਹੀ ਬਣੇ, ਸਾਡਾ ਨਗਰ ਦਾ ਨਾਮ ਹੀ ਬਣੇ, ਇਹਨਾਂ ਬੱਚੀਆਂ ਦਾ ਨਾਂ, ਇਹਨਾਂ ਦੇ ਮਾਂ ਪਿਓਾਂ ਦਾ ਨਾਂ। ਇਹ ਵਿਚਾਰੀਆਂ ਟਾਕੀਆਂ ਫੇਰ ਤੋਂ ਕਿਤੇ ਆਪਣੇ ਘਰ 'ਚ ਬਹਿਣ, ਇਹ ਲੋਕਾਂ ਦਾ ਕੰਮ ਕਰਨ ਦੇ ਬਜਾਏ ਕਿ ਕਿਤੇ ਘਰ ਬਹਿਣ। ਇਹ ਦੋਵਾਂ ਬੱਚੀਆਂ ਨੂੰ ਮੈਂ ਵੇਖਿਆ ਵੀ ਰੋਂਦਿਆਂ ਆ ਵੀ ਅਸੀਂ ਆਪਣੇ ਘਰ ਬਣਾਉਣੇ ਆ। ਮੈਨੂੰ ਤਾਂ ਇਹ ਗੱਲ ਦੀ ਬੜੀ ਖੁਸ਼ੀ ਆ ਵੀ ਜਿਹੜਾ ਇਹਨਾਂ ਦੀ ਸੋਚ ਮੁੰਡਿਆਂ ਨਾਲੋਂ ਵੱਧ ਕੇ ਆ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖਿਆ ਵੀ ਅੱਜ ਬਹੁਤ ਵੱਡਾ ਕੰਮ ਕੀਤਾ ਵਾ, ਬੜਾ ਮਾਣ ਸਨਮਾਨ ਕੀਤਾ, ਸਾਡੇ ਮਨ ਖੁਸ਼ੀ ਹੋਈ ਆ। ਧੰਨ ਧੰਨ ਬਾਬਾ ਬ੍ਰਹਮ ਗਿਆਨੀ ਬਾਬਾ ਦਰਸ਼ਨ ਸਿੰਘ ਕੁੱਲੀ ਵਾਲਾ ਦਾ ਪਿੰਡ ਹੈ ਪਿੰਡ ਕਾਲੇ। ਇਸ ਕਰਕੇ ਅਸੀਂ ਬੜੇ ਭਾਗਾਂ ਵਾਲੇ ਆ ਵੀ ਇਸ ਪਿੰਡ ਵਿੱਚ ਆਏ ਆ, ਇਸ ਪਿੰਡ ਦੇ ਰਹਿਣ ਵਾਲੇ ਆ। ਇਸ ਕਰਕੇ ਜਿਹੜੀਆਂ ਧੀਆਂ ਨੇ, ਇਹ ਧੀਆਂ ਨਹੀਂ, ਇਹ ਪੋਤੇ ਅੱਜ ਵੀ ਦੱਸਿਆ ਤੁਸੀਂ ਇਹਨਾਂ ਦੇ ਪਰਿਵਾਰਕ ਮੈਂਬਰ ਨੇ, ਸਾਡੇ ਪੁੱਤਾਂ ਵਾਂਗੂ ਸਾਡੇ ਅੱਗੇ ਆ ਕੇ ਆਈਆਂ ਨੇ, ਸਾਨੂੰ ਇਹਨਾਂ ਦਾ ਮਾਣ ਸਨਮਾਨ ਕਰਨਾ ਚਾਹੀਦਾ। ਤੇ ਸਭ ਤੋਂ ਵੱਡੀ ਜਿਹੜੀ ਗੱਲ ਕੀਤੀ ਬਾਈ ਬਲਵਿੰਦਰ ਸਿੰਘ ਨੇ ਵੀ ਜਾਤਾਂ ਪਾਤਾਂ ਤੋਂ ਉੱਠ ਕੇ ਉੱਪਰ ਗੱਲ ਕਰਨੀ ਚਾਹੀਦੀ ਆ। ਕਹਿੰਦੇ ਜਿਹੜਾ ਜਾਤ ਪਾਤ ਕਰਦਾ ਆਪਾਂ ਉਹਨੂੰ ਬੰਦਾ ਹੀ ਨਹੀਂ ਮੰਨਦੇ। ਇਸ ਕਰਕੇ ਜਾਤਾਂ ਪਾਤਾਂ ਨਹੀਂ ਮੰਨਣੀ ਚਾਹੀਦੀਆਂ। ਇਹਨੇ ਜਿਹੜੀਆਂ ਸਾਡੀਆਂ ਧੀਆਂ ਨੇ, ਕੋਈ ਵੀ ਸਾਡੇ ਪਿੰਡ ਚੋਂ ਮਾੜਾ ਬੰਦਾ, ਕੋਈ ਵੀ ਗਰੀਬ ਪਰਿਵਾਰ ਉੱਠਦਾ, ਉਹਦੀ ਸਪੋਰਟ ਕਰਨੀ ਚਾਹੀਦੀ ਆ, ਤਾਂ ਜੋ ਕਿ ਸਾਡੇ ਪਿੰਡ ਦਾ ਨਾਂ ਰੋਸ਼ਨ ਕਰ ਸਕੇ, ਸਾਡੇ ਅੰਮ੍ਰਿਤਸਰ ਸਾਹਿਬ ਦਾ ਤੇ ਸਾਡੇ ਪੰਜਾਬ ਦਾ ਨਾਂ ਰੋਸ਼ਨ ਕਰ ਸਕਦੇ। ਇਸ ਕਰਕੇ ਇਸ ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰ ਦਿਓ ਜਿਹੜੇ ਕਿ ਕਬੱਡੀ ਦੇ ਪਲੇਅਰ ਨੂੰ, ਕਬੱਡੀ ਨੂੰ ਪਿਆਰ ਕਰਦੇ ਨੇ। ਅਸੀਂ ਧੀਆਂ ਦਾ ਮਾਣ ਸਨਮਾਨ ਕੀਤਾ, ਇਸੇ ਤਰ੍ਹਾਂ ਮਾਣ ਸਨਮਾਨ ਸਾਡੇ ਪਿੰਡ ਦੇ ਲੋਕ ਹੋਰ ਵੀ ਕਰਨ, ਅੱਗੇ ਆ ਕੇ ਇਹਨਾਂ ਦੀ ਮਦਦ ਕਰਨ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।